ਜਿਤ ਲਾਈਨ ਤਿਤ ਲੱਗਦੀਆਂ ਨੇ ਖਿੰਜੋ ਤਾੜਾ, ਜਿੱਧਰ ਨੂੰ ਲਾਉਂਦੇ ਉਧਰ ਹੀ ਲੱਗਦੀਆਂ। ਕਿੱਧਰ ਨੂੰ ਲਾਉਂਦੇ ਸਨ? ਦਾਸ ਨੂੰ ਚੇਤਾ, ਭਲਾਈ ਨਗਰ ਦੀ ਗੱਲ ਹੈ। ਦਾਸ ਮਹਾਂਪੁਰਖਾਂ ਨੂੰ ਚੌਪਈ ਸਾਹਿਬ ਦੇ ਪਾਠ ਸੁਣਾ ਰਿਹਾ ਸੀ। ਮਹਾਂਪੁਰਖਾਂ ਨੇ ਸੋ ਬੁਲਾਇਆ ਕਿ ਉਹ ਸਿੰਘ ਨੂੰ ਬੁਲਾ ਕੇ ਲਿਆਓ। ਇੱਕ ਦੂਜੇ ਸਿੰਘ ਨੂੰ ਬੁਲਾਇਆ, ਕਹਿਣ ਲੱਗੇ, ਮੈਨੂੰ ਕਹਿਣ ਲੱਗੇ, ਹੁਣ ਤੂੰ japjisahib ਸੁਣਾ। ਦਾਸ japjisahib ਸੁਣਾਉਣ ਲੱਗ ਪਿਆ। ਉਹਨੂੰ ਕਹਿੰਦੇ, ਇੱਧਰ ਖੱਬੇ ਪਾਸੇ ਬੈਠ ਜਾ, ਤੂੰ ਚੌਪਈ ਸਾਹਿਬ ਸੁਣਾ। ਸੋ ਪੁੱਛਿਆ, ਜੀ ਮਹਾਂਪੁਰਖੋ, ਇੱਕ ਸਿੰਘ ਸੁਣਾਉਣ ਰਿਹਾ ਹੈ। ਕਹਿੰਦੇ, ਜੀ ਮੇਰੇ ਦੋ ਕੰਨ ਆ, ਮੈਂ ਦੋਨਾਂ ਕੰਨਾਂ ਨਾਲ ਸੁਣ ਰਿਹਾ। ਦਾਸ ਨੇ ਬੇਨਤੀ ਕੀਤੀ, ਮਹਾਂਪੁਰਖੋ, ਆਪ ਜੀ ਦੇ ਸਾਰੇ ਰੋਮ ਰੋਮ, ਜਿੰਨੇ ਰੋਮ ਹੈ ਸਾਰੇ ਸਰਵਣੀ ਆ, ਔਰ ਜਿੰਨੇ ਰੋਮ ਸਾਰੀਆਂ ਰਸਨਾ ਹੀ ਆ, ਕਿਉਂਕਿ ਦੋ ਦੋ ਨੇਤਰ ਸਾਰਿਆਂ ਨੂੰ ਪਰਮੇਸ਼ਰ ਨੇ ਬਖਸ਼ਿਸ਼ ਕੀਤੇ ਮਨੁੱਖਾਂ ਨੂੰ। ਦੋਏ ਦੋਏ ਲੋਚਨ ਸਰਬਾਨਾ ਪੰਡਤਾਨਾ ਸਪਤਾਨਾ, ਬ੍ਰਹਮ ਗਿਆਨੀ ਅਨੰਤ ਲੋਚਨਾ। ਦੋ ਦੋ ਲੋਚਨ ਜਿਹੜੇ ਆ, ਨੇਤਰ ਸਾਰਿਆਂ ਕੋ ਆ। ਜਿਹੜੇ ਵਿਦਿਆ ਪੜ੍ਹੇ ਕਹਿੰਦੇ ਵਿਦਿਆ ਮਨੁੱਖ ਦਾ ਤੀਸਰਾ ਨੇਤਰ ਆ। ਪੰਡਤਾਨ, ਪੰਡਤ ਵਿਦਵਾਨ ਜਿਹੜੇ, ਉਹਨਾਂ ਨੂੰ ਸੱਤ ਲੋਚਨਾਂ ਵਾਲੇ ਮੰਨਿਆ, ਪਰ ਬ੍ਰਹਮ ਗਿਆਨੀ ਮਹਾਂਪੁਰਖ ਜਿਹੜੇ ਆ ਨਾ, ਉਹਨਾਂ ਦੇ ਅਨੰਤ ਲੋਚਨ ਗਿਣਤੀ ਤੋਂ ਰਹਿਤ ਹਨ। ਇਸ ਕਰਕੇ ਉਹਨਾਂ ਦੇ ਅਨੰਤ ਸਰਵਣ ਹਨ। ਤੋ ਦਾਸ ਨੇ ਭਾਵਨਾ ਸਹਿਤ ਬੇਨਤੀ ਕੀਤੀ, ਮਹਾਂਪੁਰਖੋ, ਆਪ ਜੀ ਦੇ ਬੇਅੰਤ ਸਰਵਣ ਹਨ, ਆਪ ਜੀ ਤਾਂ ਸਦਾ ਹੀ ਵਾਹਿਗੁਰੂ ਦਾ ਨਾਮ ਸੁਣਦੇ ਹੋ। ਇਸ ਪ੍ਰਕਾਰ ਉਹਨਾਂ ਮਹਾਂਪੁਰਖਾਂ ਦੇ, ਗੁਰੂ ਕੇ ਪਿਆਰਿਓ, ਇਹ ਦਿਹਾੜੇ ਮਨਾਏ ਜਾ ਰਹੇ ਆ।